ਧੰਨ ਧੰਨ ਸਤਿਗੁਰੂ ਭਗਵਾਨ ਸ਼੍ਰੀ ਚੰਦ ਮਹਾਰਾਜ ਕੀ ਜੈ। ਆਪ ਸਭ ਨੂੰ ਸਤਿਗੁਰੂ ਭਗਵਾਨ ਸ਼੍ਰੀ ਚੰਦ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਪੰਜ ਸੌ ਇਕੱਤੀਵਾਂ ਦਿਹਾੜਾ ਬਾਬਾ ਜੀ ਦਾ ਆ ਰਿਹਾ ਹੈ, ਉਸ ਦੀ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ। ਤੇਰੇ ਰੰਗਾਂ ਦਾ ਭੇਦ ਨਾ ਪਾਇਆ ਧੰਨ ਬਾਬਾ ਸ਼੍ਰੀ ਚੰਦ ਜੀ, ਤੇਰੇ ਰੰਗਾਂ ਦਾ ਭੇਤ ਨਾ ਪਾਇਆ ਧੰਨ ਬਾਬਾ ਸ਼੍ਰੀ ਚੰਦ ਜੀ। ਬਾਬਾ ਬਾਬਾ ਧੰਨ ਬਾਬਾ ਸ਼੍ਰੀ ਚੰਦ ਜੀ। ਗੁਰੂ ਨਾਨਕ ਦਾ ਪੁੱਤਰ ਕਹਾਇਆ, ਸੁਲਤਾਨਪੁਰ ਨੂੰ ਭਾਗ ਸੀ ਲਾਇਆ। ਚਰਨਾਂ ਤੋਂ ਵਾਰੇ ਵਾਰੇ ਜਾਵਾਂ ਧੰਨ ਬਾਬਾ ਸ਼੍ਰੀ ਚੰਦ ਜੀ, ਤੇਰੇ ਰੰਗਾਂ ਦਾ ਕਿਸੇ ਨਾ ਭੇਤ ਪਾਇਆ।